ਇਹ ਜੇ ਸਿਰਫ ਇੱਕ ਵਰਗ ਦਾ ਹੀ ਗੋਲਬਾਲਾ ਹੋਵੇਗਾ। ਔਰ ਜਿਹੜੇ ਦੂਸਰੇ ਖਾਸ ਤੌਰ ਤੇ ਉੱਤੇ ਘੱਟ ਗਿਣਤੀਆਂ ਨੇ ਇਸ ਦੇਸ਼ ਵਿੱਚ ਮਾਨੂੰ ਬਹੁਤ ਖੱਗਦੇ ਦੀ ਗਿਣਤੀ ਹੈ। ਠੀਕ ਹੈ। ਆਲਰੇਡੀ ਭਾਜਪਾ ਨੇ ਇੱਕ ਜੋ ਉਤਰਾ ਘੱਟ ਗਿਣਤੀ ਸੈਂਕਲਿ ਕਦਮ ਸਭਾ ਵਿੱਚ ਯੂਨੀਫਾਰਮ ਸੋਹਣ ਦਾ ਬਿੱਲ ਪੇਸ਼ ਕਰ ਦਿੱਤਾ ਵਾ। ਅਪਰੂਵ ਕਰਾ ਦਿੱਤਾ। दैट मींस ਕਿ ਸਾਡੇ ਜਿਹੜੇ ਤਾਂਕੀ ਦੀ ਨਿਵਾਜ ਰਿਵਾਜ ਨੇ ਚਾਹੇ ਉਹ ਮੁਸਲਮਾਨਾਂ ਦਾ ਸ਼ਹਿਰੀਆ ਲੋਕ ਹੈ ਕਾ ਵਾ। ਚਾਹੇ ਉਹ ਸਿੱਖਾਂ ਦਾ ਆਨੰਦ ਕਰਨ ਦੇ ਨੇ। ਚਾਹੇ ਉਹ ਜੈਨੀਆਂ ਬੋਧੀਆਂ ਦੇ। ਚਾਹੇ ਗਰੀਬਾਂ ਦੇ ਜਨੂਨ ਨੇ ਧਾਰਮਿਕ ਉਹ ਸਾਰੇ ਇੱਕ ਵਰਤ ਤੇ ਇੱਕ ਤਰਹ ਦੇ ਅਧੀਨ ਚੱਲਣਗੇ ਦੇਖੋ ਇਹ ਸਾਬਤ ਹੋਇਆ ਵਾ ਕਿ ਬੀਜਪੀ ਇਸ ਦੇਸ਼ ਨੂੰ ਇੱਕ ਜਿੱਦੜ ਫੈਲਾਇਆ ਜਿਨ੍ਹਾਂ ਨੇ ਕਿਹਾ ਨਾ ਦਿੱਤਾ ਸੀਗਾ ਕਿ ਇੱਕ ਦੇਸ਼ ਇੱਕ ਟੈਕ ਇੱਕ ਦੇਸ਼ ਇਹ ਇਸ ਦੇਸ਼ ਨੂੰ ਇੱਕ ਦੇਸ਼ ਇੱਕ ਜ਼ੁਬਾਨ ਬਣਾਉ ਲੈ ਕੇ ਜਾਣਗੇ ਦਰ ਕੇ ਸਾਰਾ 100 ਇੰਡੀਆ ਸਾਰਾ ਨਾਰਥ ਈਸਟ ਇੰਡੀਆ ਪੰਜਾਬ ਜੁਗੋਂ ਕਸ਼ਮੀਰ ਇਸਾਨੀਆਂ ਸਟੇਟਸ ਕੇਰਲਾ ਐਟ ਸੱਚਾ ਜਿਹੜੀਆਂ ਦੀ ਜਿਨ੍ਹਾਂ ਦੀ ਆਜ਼ਾਦੀ ਖੰਦੇ ਹੋਵੇ ਔਰ ਪੰਜਾਬ ਵਿਸ਼ੋਸ਼ ਤੌਰ ਤੇ ਕਿਸਾਨਾਂ ਦੀ ਗੱਲ ਕਰਨਾ ਚਾਹੁੰਦਾ ਕਿ ਅੱਜ ਕਿਸਾਨ 3 ਸਾਲ ਤੋਂ ਬਾਅਦ ਠੱਗੇ ਮਹਿਸੂਸ ਕਰਦੇ 3 ਸਾਲ ਦਾ ਨੂੰ ਨੱਖਾ ਸਾਰੇ Rajasthan Haryana Punjab ਔਰ uttara khand Madhya Pradesh ਦੇ ਕਿਸਾਨਾਂ ਨੇ ਇੰਨਾ ਵੱਡਾ ਮੋਰਚਾ ਲਾਇਆ 2020 21 ਵਿੱਚ 700 ਕਿਸਾਨ ਮਾਰੇ ਸਭ ਸ਼ਕਤੀਆਂ ਔਰ ਭਾਜਪਾ ਨੇ ਉਸ ਵਕਤ ਸੁਪਿਆ ਨੇ ਕਿਹਾ ਕਿ ਇਸ ਦਿਨ ਕਾਲੇ ਨੂੰ ਵਾਪਸ ਲੈ ਲੈਣਗੇ ਐਮਐਸਯੂ ਦੀ ਕਮੇਟੀ ਬਣਾਵਾਂਗੇ ਬਹੁਤ ਤਰਮਸੀ ਸ਼ੋਰ ਕਰ ਰਹੇ ਆ 3 ਸਾਲ ਬੀਤ ਗਏ ਲੋਕਸਾਲਾ ਨੇ ਪੁੱਛਿਆ ਕਿ ਸਾਡਾ ਐਮਐਸਯੂ ਦਾ ਲੋਗ ਕਿਤੇ 3 ਸਾਲ ਦੀ ਕਮੇਟੀ ਬਣਾਈ ਸੋਨੇ ਕੋਈ ਗੱਲ ਵਿਚਾਰ ਚਰਚਾ ਨਹੀਂ ਕੀਤੀ ਐਮਐਸਯੂ ਤੇ ਧੋਖਾ ਬੀਜੇਪੀ ਕੇ ਜੀ ਸੁਣੋ ਇਹ ਅਸੀਂ 10 ਸਾਲ ਪਹਿਲਾਂ ਕਿਹਾ ਪ੍ਰਾਈਮ ਮਿੰਿਸਟਰ ਸਾਹਿਬ ਨੇ ਕਿ ਬੀਜੇਪੀ ਨੂੰ ਮੌਕਾ ਦਿਓ ਅਸੀਂ ਕਿਸਾਨਾਂ ਦੀ ਆਮਦ ਦੁਬ ਨਹੀਂ ਕਰਦੇ ਅੱਜ ਪੰਜਾਬ ਦੇਸ਼ ਦੇ ਕਿਸਾਨ ਤੇ 2021 ਦਾ ਡਾਟਾ ਦੇਖਿਆ ਤੁਹਾਨੂੰ ਸਾਰਾ ਸਾਰਾ ਲੱਖ ਕਰੋੜ ਰੁਪਏ ਦਾ ਸਰਾ ਹੈ ਸਭ ਤੋਂ ਜ਼ਿਆਦਾ ਅੱਜ ਦੇਸ਼ ਦੇ ਵਾਰ ਕਰ ਰਹੇ ਨੇ ਖੇਤ ਮਜਦੂਰ ਕਰ ਰਹੇ ਨੇ ਪੰਜਾਬ ਦੇ ਕਿਸਾਨ ਤੇ 1 ਲੱਖ ਕਰੋੜ ਤੋਂ ਉੱਤੇ ਜਰਚਾ ਮਾਲਵੇ ਦਾ ਕਿਸਾਨ ਬਠਿੰਡਾ ਮਾਦ사 ਉਹ ਸੰਗੂ ਦਾ ਕਿਸਾਨ ਨਿਤ ਦਿਨ ਆਤਮੋਹਰ ਕਰ ਰਿਹਾ ਹੈ ਦਬਲ ਤਾਂ ਕੀ ਕਰਦੇ ਸੀ ਆਮਦਨ ਉਹਨਾਂ ਨੇ ਸਾਡੀ ਆਮਦਨ ਅੱਧੀ ਕਰ ਦਿੱਤੀ ਹੈ ਸਾਡੇ ਐਗਰੀਕਲਚਰ ਇੰਪਲੀਮੈਂਟਸ ਤੇ GST ਲਾ ਦਿੱਤੀ ਐਮਐਸਕੇ ਨੂੰ ਲਾ ਨਹੀਂ ਬਣਾਇਆ ਔਰ ਗਾਰੰਟੀ ਕਰਾਣੇ ਆ ਉਹ ਚੰਦ ਕਰਾਣੇ ਨੂੰ ਪਿਛਲੇ 10 ਸਾਲ ਵਿੱਚ ਇਕੱਲੇ ਅਰ ਕੁਝ ਜਿਹਾ ਪਕੈਸਾ ਕੁਝ ਦਰਜਨਾ ਪਰਿਵਾਰਾਂ ਦਾ 15 ਲੱਖ ਕਰੋੜ ਰੁਪਏ ਮਾਫ ਕੀਤਾ ਹੋਇਆ ਬੀਜੇਪੀ ਨੇ 10 ਸਾਲ ਦੇ ਇਤਿਹਾਸ ਵਿੱਚ। ਔਰ ਇਹ ਸਰਕਾਰ ਹੁਣ ਵੀ ਆ ਥੋੜੇ ਦਿਨ ਪਹਿਲਾਂ ਵਰਤਮਾਨ ਜੋ ਜਿਹੜਾ ਬੀਜੇਪੀ ਦੇ ਇਸ਼ਾਰਿਆਂ ਤੇ ਕੰਮ ਕਰ ਰਿਹਾ ਇਹਨੇ ਆਲਰੇਡੀ ਪ੍ਰਾਈਵੇਟ ਕੰਪਨੀਆਂ ਡੈਜ਼ਿਗਨੇਟ ਕਰਕੇ ਸੀ ਜਿਹੜਾ ਅਡਾਨੀਜ਼ ਦੇ ਸਾਈਲੋਜ਼ ਨੇ ਕਾਰਪੋਰੇਟ ਘਰਾਣਿਆਂ ਦੇ ਪੰਜਾਬ ਬੜਾ ਪ੍ਰੈਸ਼ਰ ਪਾ ਲੋਕਾਂ ਦਾ ਤਾਂ ਕਾਨੂੰਨ ਵਾਪਸ ਲੈਣਾ ਪਿਆ। ਇਸ ਕਰਕੇ ਜੋ thro ਬੀਜੇਪੀ ਕਿਸਾਨਾਂ ਦੇ ਨਾਲ ਔਰ ਹੁਣ ਸ਼ੰਭੂ ਦੇ ਵਿੱਚ ਸਾਡੇ ਕਿਸਾਨਾਂ ਨੂੰ ਸਾਡੀ ਧਰਤੀ ਪੰਜਾਬ ਦੇ ਵਿੱਚ ਅੰਦਰ ਵੜ ਕੇ ਹਰਿਆਣਾ ਪੁਲਿਸ ਨੇ ਜੋ ਕੁੱਟਿਆ ਮਾਰਿਆ ਲਤਾੜਿਆ ਝੰਡੇ ਉਹਨਾਂ ਦੇ ਕੁਛਲੇ ਨਿਸ਼ਾਨ ਸਾਹਿਬ ਕੁਛਲੇ ਟਰੈਕਟਰ ਪਰਨੇ ਸੈਂਕੜੇ ਕਿਸਾਨਾਂ ਨੂੰ ਜ਼ਖਮੀ ਕਰ ਦਿੱਤਾ ਸ਼ੁਕਰ ਨੇ ਗੋਲੀ ਮਾਰ ਕੇ ਮਾਰ ਦਿੱਤਾ No justice at all so therefore ਸਪੈਲੀ ਸਾਡੀ ਲੜਾਈ ਜਿਹੜੀ ਉਹ ਬੀਜੇਪੀ ਦੇ ਖਿਲਾਫ ਹੈ ਔਰ ਜਿਹੜਾ ਵੀ ਪੰਜਾਬ ਦੇ ਵਿੱਚ ਸਮਝਦਾ ਕਿ ਮੈਂ ਅਖੋਤੀ ਪੰਥ ਖਾਲਸਾ ਦੇ ਨੂੰ ਪਾਰਿਆ ਵੋਟ ਇਹ ਵੋਟ ਵੀ अगर ਤੁਸੀਂ ਭਾਜਪਾ ਦੇ ਟੈਂਡੈਂਡ ਨੂੰ ਵੋਟ ਪਾਉਣੇ ਹੋਰ ਇਨਡਾਇਰੈਕਟਲੀ ਬੀਜੇਪੀ ਦੇ ਖਾਤੇ ਵਿੱਚ ਅਗਰ ਅੱਜ ਦੇਸ਼ ਵਿੱਚ ਬੀਜੇਪੀ ਨੂੰ ਕੋ ਰੋਕਣ ਦਾ ਸਮਰੱਥ ਹੈ ਤਾਂ ਕੇਂਦਰੀ ਹਫਾਜ਼ਤ ਕਰ ਸਕਦਾ ਜਿਵੇਂ ਕਿ ਇਹਨਾਂ ਨੇ ਜੰਮੂ ਕਸ਼ਮੀਰ ਦੇ ਹਸਪਤਾਲ ਸਟੇਜ ਨੂੰ ਤੋੜ ਕੇ ਦੋ ਸਾਡੀਆਂ ਬਣਾ ਦਿੱਤੀਆਂ ਨੇ ਯੂਨੀਅਨ ਟੈਰਿਟਰੀਜ਼ ਕੋਣ ਅੱਗੇ ਆ ਰਿਹਾ ਹੈ ਸਿਟੀਜ਼ਨ ਐਮੈਂਡਮੈਂਟ ਐਕਟ ਅਗਰ ਤੁਸੀਂ ਇਹ ਦੇਸ਼ ਨੂੰ ਬਚਾਉਣਾ ਚਾਹੁੰਦੇ ਇੱਕ ਕੋਈ ਆਪਸ਼ਨ ਹੈ ਕਿ ਇੰਡੀਆ ਅਲਾਈਅੰਸ ਜਿਹੜਾ ਦੇਸ਼ ਵਿੱਚ ਇਸ ਵਕਤ ਬੀਜਪੀ ਦੇ ਰਾਖ ਨੂੰ ਰੋਕ ਸਕਦਾ ਹੈ ਇਹ ਮੇਰੀ ਅਪੀਲ ਹੈ ਨਾ ਬੀਜਪੀ ਉਸ ਜੋ ਪਰਵਰਤਨ ਹੈ ਇਹਦੇ ਦੋ ਐਕਸ਼ਨ ਮੈਂ ਤੁਹਾਨੂੰ ਦਿਖਾ ਦਿੰਦਾ which will ਪ੍ਰੂਫ ਕਿ ਇਹ ਬੀਜਪੀ ਦੀ ਇੱਕ ਬੀ ਟੀਮ ਬਣ ਕੇ ਖੇਡਦਾ ਪਹਿਲਾ ਜਦੋਂ ਜਿਹੜਾ ਸੀਗਾ ਆ ਕਿਸਾਨਾਂ ਦਾ ਅੰਦੋਲਨ ਹੋਇਆ ਬੀਜਪੀ ਨੇ ਸਾਡੀ ਧਰਤੀ ਦੇ ਅੰਦਰ ਵੜ ਕੇ ਦਾ ਡੈਰਿਕਟਿੰਗ ਕੀਤੀ ਧਰਤ ਦੇ ਆਸੂ ਤੇ ਕਿੰਨੇ ਸੈਂਕੜੇ ਕਿਸਾਨਾਂ ਨੂੰ ਲਗਮੀ ਤੱਕ ਕੋਈ ਐਫ ਆਈ ਆਰ ਕਿਸੇ ਦੇ ਘਰ ਜਾ ਕੇ ਭਗਵੰਤ ਮਾਨ ਨੇ ਕੋਈ ਉਹਦਾ ਪਤਾ ਨਹੀਂ ਲਿਆ ਸ਼ੂਟ ਕਰਨ ਦੀ ਗੋਲੀ ਬੱਜੀ ਆ ਮਹਾਕੁਰੀਆ ਸਿਰ ਦੇ ਪਿੱਛੇ ਗੋਲੀ ਬੱਜੀ ਆ ਵੀਡੀਓਗ੍ਰਾਫਿਕ ਐਵੀਡੈਂਸ ਚ ਜ਼ੀਰੋ ਐਫ ਆਈ ਆਰ ਅਣਪਛਾਤੇ ਪੁਲਿਸ ਵਾਲੇ ਨਿਕਲੇ दैट मींस ਜਿਹੜਾ ਕਿਸਾਨਾਂ ਦੇ ਉੱਤੇ ਹਮਲਾ ਚੱਲ ਰਿਹਾ ਉਹ ਭਾਜਪਾ ਦਾ ਤੇ ਆਮ ਆਦਮੀ ਪਾਰਟੀ ਦਾ ਜੁਆਇੰਟ ਆਪਰੇਸ਼ਨ ਸੀਗਾ ਉਸ ਤੋਂ ਪਹਿਲਾਂ ਜਦੋਂ ਨੈਸ਼ਨਲ ਸਿਕਿਉਰਿਟੀ ਐਕਟ ਲਾਇਆ ਭਾਈ ਅਗਰਪਾਲ ਸਿੰਘ ਆਰਦੇ ਸਾਥੀਆਂ ਨੂੰ ਕਿ ਉਸ ਵਕਤ ਵੀ ਕੇਚਰੀਵਾਲ ਔਨ ਕੈਮਰਾ ਆ ਕੇ ਕਹਿ ਕੇ ਗਿਆ ਸੀਕਰ ਕਿ ਦਿੱਲੀ ਨੇ ہماری ਮਦਦ ਮੰਗੀ ਅਸੀਂ ਨੇ ਦਿੱਲੀ ਨੂੰ ਮਦਦ ਦਿੱਤੀ ਦਿੱਲੀ ਉਹ ਤੁਹਾਰਾ ਮਦਦ ਬਾਂਗੇਗੀ ਹਮ ਦੁਬਾਰਾ ਮਦਦ ਦੇਈਏ ਔਰ ਦੁਬਾਰਾ ਉਹਨਾਂ ਦੀ ਐਨਐਸਸੀ ਦੀ 1 ਸਾਲ ਦੀ ਐਕਸਟੈਂਸ਼ਨ ਬਿਨਾ ਵਜ੍ਹਾ ਡਿਗਰੂਗੜ ਦੇ ਜ਼ਿਲ੍ਹਾ ਦੇ ਵਿੱਚ ਫੈਸਲਾ ਲਿਖਾ ਪੇ ਅੰਮ੍ਰਿਤਪਾਲ ਨੇ ਇਹ ਕੋ ਗੁਨਾਹ ਕੀਤਾ ਟਾਈਮ ਇਨ ਅੰਮ੍ਰਿਤਸਰ ਟਾਈਮ ਇਨ ਜਲਾਨਾ ਪੁਲਿਸ ਸਟੇਸ਼ਨ 307 ਲਾਓ 452 ਲਾਓ ਤੁਮ ਕਿਨੇ ਅਧਿਕਾਰ ਦਿੱਤਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਚੱਕ ਕੇ ਤੁਸੀਂ 1000 ਕਿਲੋਮੀਟਰ ਦੂਰ ਉੱਥੇ ਡਿਗਰੂ ਇਹ ਵੀ ਜੁਆਇੰਟ ਅਫੇਅਰ ਸ਼ਿਖਾਪਤ ਹੋ ਗਿਆ ਇਸ ਕਰਕੇ ਔਰ ਜੋ ਪਖੰਡ ਬਾਗ ਇਸ ਬਦਲਾਵ ਦੇ ਨਾਂ ਦੇ ਥਲੇ ਕੀਤਾ ਗਿਆ ਜੋ ਵੀਆਈਪੀ ਕਲਚਰ ਦੀ ਗੱਲ ਕਰਨ ਵਾਲੇ ਹ ਉਹਨੇ ਗਿਆਨੀ ਆਦੇ ਨਾਲ ਇਧਰ ਲੱਤੇ ਆ ਪਏ ਨੇ ਸਾਰੇ ਔਰ ਜਹਾਜ਼ਾ ਚੜਦੇ ਨੇ 50 ਕਿਲੋਮੀਟਰ ਹੈਲੀਕਾਪਟਰ ਤੇ ਜਾਂਦੇ ਨੇ ਔਰ ਸਾਰਾ ਟੱਪਰ ਲੈਕਸਸ ਟਾਰਚਰ 10-10 ਕਰੋੜ ਰੁਪਏ ਦੀ ਬੁਲੇਟਪਰੂਫ ਗੱਡੀ ਸਰਕਾਰ ਦੀ ਉਹਦੇ ਤੇ ਚੜਦੇ ਨੇ ਫਿਰ ਵੀ ਕੀ ਜਾਂਦੇ ਸੀ ਆਮ ਦਸ ਸਵਾਰਨ ਬੰਦੇ ਹੈਗੇ ਰਾਗਵ ਚੱਡਾ ਨੂੰ ਜੈਟ ਸਿਕਿਉਰਿਟੀ ਕੇਚਰੀਵਾਲ ਨੂੰ ਪੰਜਾਬ ਦੇ ਕਮਾਂਡੋਸ ਕਬੂਤਲਾ ਹਾਊਸ ਵਿੱਚ ਪਹੁੰਚਾਏ ਹੋਏ ਨੇ ਔਰ ਇਸ ਤੋਂ ਇਲਾਵਾ ਜੋ ਇਹਨਾਂ ਨੇ ਹੁਣ ਧਰੋਕ ਦਾ ਆਪਣੇ ਵਲੰਟੀਅਰਜ਼ ਦੇ ਨਾਲ 8 ਰਾਜ ਸਭਾ ਦੇ ਮੈਂਬਰ ਬਣਾਉਣੇ ਸੀਗੇ ਇਹਨਾਂ ਨੂੰ ਲਵਲੀ ਯੂਨੀਵਰਸਿਟੀ ਦਾ ਇੱਕ ਨਹੀਂ ਆਦਮੀ ਲੱਭਾ ਕੋਈ ਦਰਿਆ ਵਸਾਉਣ ਵਾਲਾ ਧੂਲੀ ਦਾ ਕੋਈ ਆਮ ਆਦਮੀ ਪਾਰਟੀ ਦਾ ਜਜ਼ਬਾਤੀ ਬੰਦਾ ਨਹੀਂ ਲੱਭਿਆ ਨੂੰ ਸੁਨੀਯ ਰੂੜਾ ਲੱਭਿਆ ਤੋਂ ਦਿਹਾੜੇਦਾਰ ਟੌਪੀ ਢਿੱਲ ਸੰਦੀਪ ਪਾਟਕ ਰਾਘਵ ਚੱਡਾ ਗੈਰ ਪੰਜਾਬੀ ਪੰਜਾਬ ਤੋਂ ਬੱਦੇ ਕੋਈ ਨਹੀਂ ਤੇ ਔਰ ਹੁਣ ਜਿੰਨੀਆਂ ਨੌਕਰੀਆਂ ਪੰਜਾਬ ਨੂੰ ਵਿਚਾਰੀਆਂ ਸਾਰੀਆਂ ਸਾਡੀਆਂ ਨੌਕਰੀਆਂ ਨੌਜਵਾਨਾਂ ਦੀਆਂ ਹਰਿਆਣਾ ਦੇ ਰਾਜਸਥਾਨ ਦੇ ਹਿਮਾਚਲ ਪ੍ਰਦੇਸ਼ ਦੀ ਨੌਜਵਾਨ ਲੈਕ ਬਿਕੋਜ਼ देयर इज नो ਲਾ ਫਾਰ ਡੋਮਿਸਾਈਲ ਇਨ ਪੰਜਾਬ ਵੀ ਹੈ ਮੇਰਾ ਬਿੱਲ ਪੈਂਡਿੰਗ ਹੈ ਪੰਜਾਬ ਦੀਆਂ ਸਭਾ ਦੇ ਸਪੀਕਰ ਕੋਲ ਤਾਰ ਕੋ ਸਾਲ ਦਾ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਗੁਜਰਾਤ ਦੀ ਤਰਜ਼ ਤੇ ਰਾਜਸਥਾਨ ਦੀ ਤਰਜ਼ ਤੇ ਗੁਜਰਾਤ ਆਪਣੇ ਪ੍ਰਾਈਮ ਮਿਨਿਸਟਰ ਸਾਹਿਬ ਦੀ ਸਟੇਟ ਦੀ ਤਰਜ਼ ਤੇ ਔਰ ਹੁਣ ਉੱਤਰਾਖੰਡ ਦੀ ਤਰਜ਼ ਤੇ ਇਸ ਦੇ ਨੀਡਸ ਟੂ ਬੀ ਅ ਲਾਅ ਕਿ ਸਾਡੇ ਬੱਚਿਆਂ ਦੇ ਹਕੂਕ ਦੇ ਉੱਤੇ ਕੋਈ ਕੋਈ ਗੈਰ ਪੰਜਾਬੀ ਆਣ ਕੇ ਸਾਡੀਆਂ ਨੌਕਰੀਆਂ ਲੈ ਪਰ ਇਹਨਾਂ ਨੇ ਉਹਦੇ ਤੇ ਵੀ ਕੁਝ ਨਹੀਂ ਕੰਮ ਕੀਤਾ ਆ ਟਿਕਟਾਂ ਦਿੱਤੀਆਂ ਨੇ ਜੀ ਬਾਕੀ ਪੈਨਸ਼ਨ ਵਾਲੇ ਹੁੰਦੇ ਆਂਗੇ ਸਤਾਮ ਜੇ ਬੰਦੇ ਜਿਸ ਦਾ ਰੇੜੀਆਂ ਆਣ ਲਿਆਉਗੇ ਆ ਜਿਹੜੇ ਹੁਣ ਪਤਲੀਆਂ ਲੈ ਕੇ ਗਏ ਨੇ ਰੇੜੀਆਂ ਵਾਲੇ ਨੇ ਨੇੜੇ ਚੱਪੇ ਵਾਲ ਗਿਆ ਉਹ ਰੇਡੀ ਵਾਲਾ ਵਾ ਭਗਵਾਨ ਮੈਂ ਤੁਹਾਨੂੰ ਪੁੱਛਾ ਚਾਹੁੰਦਾ ਤੁਹਾਡੇ ਕੈਮਰੇ ਦੇ ਜ਼ਰੀਏ ਜਿਹੜਾ ਜੀਪੀ ਸਾਡਾ ਲੈ ਕੇ ਗਿਆ ਨੇ ਡਿਫੈਕਟਰ ਉਹ ਰੇਡੀ ਵਾਲਾ ਵਾ ਜਿਹੜਾ ਹੁਣ ਤੁਸੀਂ ਕੱਲ ਪਰਸੋਂ ਪਵਨ ਟੀਮ ਨੂੰ ਕੁੱਟ ਕੇ ਲੈ ਕੇ ਗਿਆ ਕਾਦੀਆ ਦਾ ਉਹ ਰੇਡੀ ਵਾਲਾ ਹੈ ਪੰਜ ਮਨਿਸਟਰਸ 10 ਐਮਐਲਏ ਇੱਕ ਕਮੇਡੀਅਨ ਇੱਥੇ ਆਵਾ ਆਪਣੀ ਪਾਰਟੀ ਦੇ ਵਿੱਚ ਮੇਰੀ ਤਾਂ ਤੁਹਾਨੂੰ ਆ ਆ ਦੇਖੋ ਸਾਰੇ ਸੰਗਰੂਰ ਦੇ ਹੱਥ ਬੰਨ ਕੇ ਮੇਰੀ ਬੇਨਤੀ ਆ ਆਮ ਆਦਮੀ ਪਾਰਟੀ ਦੇ ਵੋਲੰਟੀਅਰ ਜਿਹੜੇ ਕਿ ਬਹੁਤ ਅੱਛੇ ਬੰਦੇ ਨੇ ਜਿਹੜੇ ਜਜ਼ਬਾਤੀ ਨੇ ਇਹਨਾਂ ਨੇ ਕ੍ਰਾਂਤੀ ਦੇ ਹੋਂ ਦਾ ਯਤਨ ਕੀਤਾ ਲੇਕਿਨ ਇਹਨਾਂ ਨੇ ਗਰਭਪਾਤ ਕੀਤਾ ਕੇਜਰੀਵਾਲ ਤੇ ਭਗਵੰਤ ਮਾਨ ਨੇ ਇਸ ਕ੍ਰਾਂਤੀ ਦਾ ਇਸ ਰੈਵੋਲੂਸ਼ਨ ਦਾ ਇਸ ਬਦਲਾਵ ਦਾ ਇੰਤਜ਼ਾਮ ਹੋ ਪਈਆ ਕਿ ਅਗਰ ਤੁਸੀਂ ਪੰਜਾਬ ਹਿੰਦਸ਼ੀ ਹੋ ਪਾਰਟੀ ਵੱਲ ਦੇਖਿਓ ਇੱਕ ਵਾਰ ਇਹਨਾਂ ਨੂੰ ਸਬਕ ਸਿਖਾਓ ਕਿ ਤੁਸੀਂ ਸਾਡੇ ਨਾਲ ਗਲਤ ਵੈਦਿਕ ਕਿਸੇ ਨੇ ਝੂਠ ਬੋਲਿਆ ਵਾ ਉਹ ਤੁਸੀਂ ਸੈਂਕੜੇ ਕਰੋੜ ਦੇ ਕ੍ਰਪਸ਼ਨ ਦੇ ਸਕੇਂਡਲਸ ਵਿੱਚ ਫਸਿਆ ਕੇਜਰੀਵਾਲ ਮਨੀਸ਼ ਸੋਢੀਆ ਤੇ ਉਹਦੀ ਸਤੰਬਰ ਜੈਨ ਦੀ 1.5 ਸਾਲ ਹੋ ਗਏ ਅ ਦਿੱਲੀ ਤਿਹਾਰ ਜੇਲ੍ਹ ਵਿੱਚ ਬੰਦ ਨੇ ਜ਼ਮਾਨਤਾ ਸੁਪਰੀਮ ਕੋਰਟ ਨੇ ਰਿਜੈਕਟ ਕੀਤੀਆਂ ਹੋਈਆਂ ਨੇ ਫਿਰ ਵੀ ਆਪਣੇ ਅਮੋਗੇਸ਼ਨ ਨੇ ਕਟੜੇ ਮੰਗਦਾ ਨਾ ਦੈਟ ਇਜ਼ ਯਰ ਚੈਲੰਜ ਚੈਲੈਂਜਿੰਗ ਥੀ ਜੁਡੀਸ਼ੀਅਲ ਅਥਾਰਟੀ ਆਫ ਦਿਸ ਕੰਟਰੀ ਸਾਨੂੰ ਪੰਜਾਬ ਦੇ ਵਿੱਚ ਆਣ ਕੇ ਇਹਨਾਂ ਨੇ ਹੀ ਕੁਝ ਸਮਝ ਲਿਆ ਕਿ ਸਾਨੂੰ ਫੜ ਕੇ ਅੰਦਰ ਦਿੱਤਾ 4 ਮਹੀਨੇ ਮੈਨੂੰ ਬੇਗੁਨਾ ਇੱਕ ਐਨਡੀਪੀਐਸ ਕੇਸ ਵਿੱਚ ਜਿੱਦਣ ਜਮਾਤ ਹੋਈ 4 ਜਨਵਰੀ 2024 ਨੂੰ ਇੱਕ ਮੁਕਦਮਾ 3 ਵਜੇ ਤੜਕੇ ਕਰਕੇ ਦਰਜ ਸਵਾਰਪੂ ਪੁਲਿਸ ਸਟੇਸ਼ਨ ਜੇਲ੍ਹ ਦੇ ਵਿੱਚ ਦੇਨ ਪੁਲਿਸ ਦੇ ਆਫਸਰਸ ਡੀਐਸਪੀ ਬੈਠੇ ਸਮੇਂ ਗ੍ਰਿਫਤਾਰ ਕਰਦੇ ਦਰਜਨਾ ਕਾਂਗਰਸ ਦੇ ਬੰਦਿਆਂ ਦੇ ਝੂਠੇ ਪਰਚੇ ਦਰਜ ਕਿੰਨੇ ਐਕਟਿਵਿਸਟ ਜਿਹਨਾਂ ਦੇ ਬਾਬਾ ਮਰੋੜ ਕੇ ਉਹਨਾਂ ਦੇ ਪਰਚੇ ਦਰਜ ਆ ਚੱਬੇ ਵਾਲ ਜਿਹੜਾ ਬਾਬਾ ਮਰੋੜ ਕੇ ਲੈ ਕੇ ਗਏ ਨੇ ਹੁਣ ਮੈਂ ਸਿਰਫ ਇਹ ਪੁੱਛਣਾ ਚਾਹੁੰਦਾ ਪਿਛਲੀ ਵਾਰ ਉਹ ਭਗਵੰਦਪਾਲ ਨੇ ਤੁਸੀਂ ਕਿਹਾ ਕਿ ਬੀਜੇਪੀ ਈਡੀ ਤੇ ਸੀਜੀਪੀ ਦਾ ਦੁਰਉਪਯੋਗ ਕਰਦੀ ਮੈਂ ਕਿਹਾ ਦੁਰਉਪਯੋਗ ਕਰਦੀ ਹਾਂਜੀ ਯੈਸ ਕਰਦੀ ਹੈ ਦੁਰਉਪਯੋਗ ਪਰ ਤੁਸੀਂ ਇਹ ਦੱਸੋ ਕਿ ਤੁਸੀਂ ਪੰਜਾਬ ਪੁਲਿਸ ਦਾ ਤੇ ਵਿਜੀਲੈਂਸ ਦਾ ਪੰਜਾਬ ਵਿੱਚ ਉਸੇ ਤਰ੍ਹਾਂ ਤੋਂ ਉਦੋਂ ਵੱਧ ਤੁਸੀਂ ਦੁਰਉਪਯੋਗ ਨਹੀਂ ਇਹ ਤੁਸ ਝੂਠੇ ਪਰਚੇदर्जिਨੀ ਕਿਤੇ ਲਿਆਓ ਮੇਰਾ ਮੇਰੀ ਜਨਤਕ ਬਹਿਸ ਦੀ ਚੁਣੌਤੀ ਹੈ ਭਗਵਾਨ ਪਾਣੂ ਕਿ ਆਜਾ ਹੁਣ ਸਾਥ ਵਿੱਚ ਵਿਧਾਨ ਸਭਾ ਵਿੱਚ ਸਭ ਬੋਲਣੇ ਦਿੰਦੇ ਮਾਈਕ ਹੱਥ 'ਚ ਇਹਨਾਂ ਦੇ ਸਪੀਕਰ ਹੱਥ 'ਚ ਇਹਨਾਂ ਦੇ ਕੈਮਰੇ ਹੱਥ 'ਚ ਇਹਨਾਂ ਦੇ ਆ ਪੰਜਾਬ ਦੇ ਇਸ ਤੇਰੀ ਅਖੋਤੀ ਰਾਜਧਾਨੀ ਵਿੱਚ ਇੱਥੇ ਰੱਖ ਇੱਕ ਡਿਬੇਟ ਮੇਰੇ ਨਾਲ ਤੇ ਮੈਨੂੰ ਸਾਬਤ ਕਰਕੇ ਦੇ ਕਿ ਜਿਹੜਾ ਪੰਚਾ ਮੇਰੇ ਦੇ ਉੱਤੇ ਹੋਇਆ ਕਿ ਉਹ ਸੱਚਾ ਸੀਗਾ ਮੈਂ ਰਾਜਨੀਤੀ ਛੱਡ ਕੇ ਆ ਕੇ ਸਾਬਤ ਕਰ ਦੇਣਾ ਸੁਪਰੀਮ ਕੋਰਟ ਨੇ ਰਾਹਤ ਦਿੱਤੀ ਹਾਈ ਕੋਰਟ ਨੇ ਵੇਖ ਅਸੀਂ ਫਿਰ ਵੀ ਸਮਰਵਣ ਹੈ ਔਰ ਦੂਸਰਾ ਮੈਂ ਕਹਿਣਾ ਚਾਹੁੰਦਾ ਕਿ ਉਹ ਕਿਸ਼ੋਰ ਬਚਾਉਂਦੇ ਨੇ ਕਿ ਗੂਟੀ میڈیا ਬਣਾ ਦਿਆ ਹੈ বিজেপি ਨੇ ਬਣਾਇਆ ਵਾ ਮੈਂ ਕਹਿ ਰਿਹਾ ਜੀ ਇੰਟਾਇਰ ਨੈਸ਼ਨਲ ਮੇਨਸਟ੍ਰੀਮ ਮੀਡੀਆ ਹੈਜ਼ ਬਿਕਮ ਅ ਹੈਂਡ ਟੂਲ ਇਨ ਦੀ ਹੈਂਡਸ ਆਫ ਦਾ ਰੂਲਿੰਗ ਡਿਸਪੰਸੇਸ਼ਨ বিজেপি ਪਰ ਕੀ ਤੁਸੀਂ ਪੰਜਾਬ ਦੇ ਵਿੱਚ ਮੈਨਸਟ੍ਰੀਮ ਮੀਡੀਆ ਨਹੀਂ ਖਰੀਦਿਆ ਹੋਇਆ ਕੀ ਤੁਸੀਂ ਬੇਤਹਾਸ਼ਾ ਇਸ਼ਤਿਹਾਰਬਾਜ਼ੀ ਕਰਕੇ ਸਾਡੇ ਅਖਬਾਰਾਂ ਦੇ ਮੇਨਸਟ੍ਰੀਮ ਪ੍ਰਿੰਟ ਤੇ ਮੇਨਸਟ੍ਰੀਮ ਇਲੈਕਟ੍ਰੋਨਿਕ ਮੀਡੀਆ ਨੂੰ ਨਹੀਂ ਖਰੀਦਿਆ ਅਦਾ ਪਰਮਾਤਮਾ ਦੀ ਕਿਰਪਾ ਨਾਲ ਆਰਗੈਨਿਕ মিডিਆ ਦਿਖਾ ਰਿਹਾ ਲੋਕਾਂ ਨੂੰ ਸੱਚ ਵਰਨਾ ਤਾਂ ਕੋਈ ਸੱਚ ਦਿਖਾਉਣ ਨੂੰ ਤਿਆਰ ਹੀ ਨਹੀਂ ਸੀਗਾ ਕਿਸਾਨਾਂ ਦਾ ਅੰਦੋਲਨ ਦਾ ਕੋਈ ਨਹੀਂ ਦਿਖਾਉਂਦਾ ਸ਼ਮਗਨ ਮਾਰ ਰਿਹਾ ਕੋਈ ਨਹੀਂ ਦਿਖਾ ਰਿਹਾ ਹਜ਼ਾਰਾਂ ਦੇ ਇਕੱਠ ਹੋ ਰਹੇ ਨੇ ਉਗਰਾਹਾ ਸਾਹਿਬ ਦੇ ਜਾਂ ਦੂਸਰੀਆਂ ਭਾਰਤੀ ਕਿਸਾਨਾਂ ਨੂੰ ਕੋਈ ਨਹੀਂ ਦਿਖਾ ਰਿਹਾ ਇਸ ਕਰਕੇ ਤੁਸੀਂ ਵੀ ਉਹੀ ਕੰਮ ਕੀਤਾ ਜੋ ਭਾਜਪਾ ਨੇ ਗੋਰਡ মিডিਆ ਨੂੰ ਕੰਟਰੋਲ ਕਰਦਾ ਹੁੰਦਾ ਕਿ ਔਰ ਪੰਜਾਬ ਦੇ ਵਿੱਚ ਸਰਕਾਰ ਅਗਰ ਹੈ ਤਬੀਲੀ ਦੇ ਖੰਭਿਆਂ ਦੀ ਸਰਕਾਰ ਬਣ ਕੇ ਰਹਗੀ देयर इज नो ਗਵਰਨਮੈਂਟ ਔਨ ਦਾ ਗਰਾਉਂਡ देयर इज ਕੰਪਲੀਟ ਰੌਲੈਸਨੈਸ ਰੂਸ ਲਾਂਡਰ ਦੇ ਵਿੱਚ ਗਦਰਬਚਾ ਮਾਫੀਆ ਇਜ਼ ਰੂਲਿੰਗ ਦਾ ਰੂਸ ਗੁਜਰਾ ਪਿੰਡ ਔਰ ਸ਼ਰਮ ਦੇ ਪਿੰਡਾਂ ਵਿੱਚ 25 ਬੰਦਿਆਂ ਦੀ ਮੌਤ ਹੋ ਜਾਣਾ ਇਹ ਦਰਸਾਉਂਦਾ ਵਾ ਕਿ ਸ਼ਰਾਬ ਮਾਫੀਆ ਜ਼ਿੰਦਾ ਵਾ ਇਲੀਗਲ ਮਾਈਨਿੰਗ ਮਾਫੀਆ ਦੀ ਰਿਪੋਰਟ ਮੈਂ ਤੁਹਾਡੇ ਪੇਸ਼ ਕਰਤੀ ਤੁਹਾਨੂੰ ਫਿਰ ਭੇਜ ਦੂੰਗਾ ਐਡੀਸੀਪੀ ਇੰਟੈਲੀਜੈਂਸ ਰਿਪੋਰਟ ਆ ਤਾਜੀ ਜਿਹੜੀ ਕਹਿੰਦੀ ਕਿ 14-15 ਜ਼ਿਲ੍ਹਿਆਂ ਦੇ ਵਿੱਚ ਆ ਫਲਾਨੇ ਬੰਦੇ ਗੈਰਕਾਨੂੰਨੀ ਮਾਈਨਿੰਗ ਕਰ ਰਹੇ ਨੇ ਆ ਅਫਸਰ ਸਾਹਿਬ ਗੈਰਕਾਨੂੰਨੀ ਮਾਈਨਿੰਗ ਵਿੱਚ ਸਹਾਇਕ ਨੇ ਉਹ ਐਕਸ਼ਨੇਟ ਹੋਣ ਅਸਰ ਜੀ ਘਰਮਾਣੂ ਕਹਿੰਦੇ ਐਨਆਰਆਈ ਦੀ ਜਗਰਾਉਂ ਦੀ ਪ੍ਰਾਪਰਟੀ ਚੱਕ ਲਈ ਨਜਾਇਜ਼ ਕਬਜ਼ਾ ਕੀਤਾ ਹੋ ਤਾਂ ਤੁਹਾਡੀ ਮਿਹਰਬਾਨੀ ਨਾਲ ਤੁਸੀਂ ਮੀਡੀਆ ਨੇ ਉਠਾਇਆ ਦਰ ਨੂੰ ਛੱਡਾ ਪੈ ਗਿਆ ਕਿ ਉਹ ਰੀਅਲ ਅਸਟੇਟ ਮਾਫੀਆ ਨਹੀਂ ਹੈ ਕਿਹੜਾ ਮਾਫੀਆ ਜਿਹੜਾ ਪੰਜਾਬ ਦੇ ਵਿੱਚ ਪਨਪ ਨਹੀਂ ਰਿਹਾ ਡਰਗ ਮਾਫੀਆ ਪੂਰਾ ਬਚਲਤ ਹੈਗਾ ਨਿਤ ਦਿਨ ਸਾਡੇ ਬੱਚੇ ਸਿਰਿੰਜਾ ਲਾ ਕੇ ਚਿੱਟਾ ਲੈ ਕੇ ਮਰ ਰਹੇ ਨੇ ਵੇਅਰ ਇਜ਼ ਦ ਡਰਗ ਕੰਟਰੋਲ ਕਿੱਥੇ ਬੇਅਦਬੀਆਂ ਦਾ ਕੰਟਰੋਲ ਕੀਤੇ ਸੀ 24 ਘੰਟੇ ਅੱਜ ਤੱਕ ਬੇਅਦਬੀਆਂ ਦਾ ਇਨਸਾਫ ਕਰਾਵਾਂਗੇ ਇੱਕ ਫਾਈਲ ਪੈਂਡਿੰਗ ਆ ਫਰੀਦਕੋਟ ਦੇ ਐਸਐਸਪੀ ਦੇ ਮੰਗੀ ਹੋਈ ਆ ਇ ਦੀਰਾ ਰਾਮ ਰਹੀਮ 295 ए ਦਾ ਕੇਸ ਹੈ ਕ੍ਰਿਮੀਨਲ ਟੈਕਸ ਦਾ ਹੋਮ ਮਿਨਿਸਟਰ ਹੋਮ ਮਿਨਿਸਟਰ ਭਗਵੰਤ ਸਿੰਘ ਦਾ ਟੇਬਲ ਤੇ ਪਈ ਪਿਛਲੇ ਪੋੜੇ ਦੋ ਸਾਲ ਦੀ ਉਹ ਕਾਸਟਿਚੂਸ਼ਨ ਸੈਂਕਸ਼ਨ ਨਹੀਂ ਦੇ ਰਿਹਾ ਹੈ ਜਿਸ ਕਰਕੇ ਉਹ ਕੁਛ ਇਹ ਕਹਿ ਰਹੇ ਨੇ ਉਹ ਸਰਾਸਰ ਝੂਠ ਕਿਸ਼ਤਿਆਰ ਬਾਜੀ ਥੰਬੇ ਬਾਜੀ ਉਸਤਨ ਬਾਜੀ ਪਰ ਆਪਣੇ ਲੋਕਾਂ ਨੂੰ ਫਰਗਲਾ ਕਰਕੇ ਇਹ ਸਰਕਾਰ ਚਲਾ ਰਹੇ ਨੇ ਮੈਂ ਤੁਹਾਡੇ ذریعے ਲੋਕਾਂ ਨੂੰ ਅਪੀਲ ਕਰੂੰਗਾ ਕਿ ਇੰਡੀਆ ਅਲਾਈਅንስ ਇੱਕ ਇੱਕੀ ਆਪਸ਼ਨਾ ਤੋਂ ਰਿਪੋਰਟ ਚਾਰਾ ਪਾਰਟੀਆਂ ਦੇ ਵਿੱਚੋਂ ਉਸ ਨੂੰ ਦਿਤਾਓ ਮੈਂ ਤੁਹਾਨੂੰ ਨਾ ਫਰੰਟ ਕਰਦਾ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਅਗਰ ਮੈਨੂੰ ਲੋਕ ਸਭਾ 'ਚ ਭੇਜੋਗੇ ਸੰਗੂਰ ਦੇ ਪੱਖ ਦੇ ਮਸਲੇ ਕੱਗਰ ਦਰਿਆ ਦਾ ਮਸਲਾ ਕਿਸਾਨਾਂ ਦੀ ਜਿਹੜੀ ਅਦਾਇਗੀ ਨਹੀਂ ਕੀਤੀ ਇਹਨਾਂ ਨੇ ਸਾਡੀ ਫਸਲਾਂ ਨੇ ਖਰਾਬੀ ਦੇ ਕਿਰਤ ਕਿਸਾਨਾਂ ਦਾ ਕਰਜ਼ਾ ਖੇਤ ਮਜ਼ਦੂਰਾ ਗਰੀਬਾਂ ਦਾ ਵਿਚਾਰਿਆਂ ਦਾ ਥੋੜਾ ਥੋੜਾ ਕਰਜ਼ਾ ਔਰ ਜੋ ਕੁਝ ਪੰਜਾਬ ਦੇ ਵਿੱਚ ਸੰਗੂਰ ਦੇ ਵਿੱਚ ਡਿਮਾਂਡ ਹੋ ਗਿਆ ਮੈਂ ਵਚਨ ਬਾਧਿਆ ਕਿ ਮੈਂ ਲੋਕ ਸਭਾ ਦੀ ਸਭ ਤੋਂ ਵੱਡੀ ਪੰਚਾਇਤ ਵਿੱਚ ਨਗਰਤਾ ਨਾਲ ਨਚਿਤਾ ਦੇ ਨਾਲ ਔਰ ਇਨਸਾਫ ਪਸੰਦੀ ਦੇ ਨਾਲ ਤੁਹਾਡੀ ਆਵਾਜ਼ ਪੰਜਾਬ ਦੇਸ਼ ਦੀ ਲੋਕ ਸਭਾ ਦੇ ਪਹੁੰਚਾਉਣੀ ਹੈ ਔਰ ਅੰਤ ਵਿੱਚ ਮੈਂ ਗੋਲਦੀ ਦਾ ਜਿਸ ਫਰਾਤ ਕੀ ਦਿਨ ਆ ਜਿਸ ਨੇ ਜੇ ਦੇਖੋ ਇੱਕ ਜਦੋਂ ਦੀ ਹੈ ਇੱਕ ਹੁੰਦਾ ਮਦਦ ਕਰਦਾ ਇੱਕ ਹੁੰਦਾ ਵਾ ਦਿলো ਮਦਦ ਕਰਦਾ ਅੱਜ ਮੇਰੇ ਇਸ ਛੋਟੇ ਵੀਰ ਨੇ ਔਰ ਸਾਡੀ ਛੋਟੀ ਭੈਣ ਬੱਚੀ ਨੇ ਸਿਲਗਤ ਨੂਰਾ ਨੇ ਜੋ ਇੱਥੇ ਸਾਨੂੰ ਬੁਲਾ ਕੇ ਜਨਤਕ ਤੌਰ ਤੇ ਕਰ ਕਰ ਕੇ ਇਨਪਰ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਪ੍ਰਣ ਕਰਦਾ ਵਾਦਾ ਕਰਦਾ ਮੈਂ ਹਮੇਸ਼ਾ ਆਪਣੇ ਛੋਟੇ ਤੋਂ ਛੋਟੇ ਬੰਦੇ ਬਣ ਕੇ ਵੀ ਕਦਰ ਪਾਈਆ ਜ਼ਮੀਨ ਮੈਂ ਕਦੀ ਝੂਠ ਨਹੀਂ ਬੋਲਿਆ ਤਾਂ ਮੈਂ ਇਹ ਤੁਹਾਨੂੰ ਤੁਹਾਡੇ ذریعے ਇਹ ਕਹਿ ਚੁੱਕਾ ਕਿ ਜਦੋਂ ਪ੍ਰਮਾਤਮਾ ਮੌਕੇ ਮੌਕਾ ਦੇਵੇਗਾ 2027 ਯੂ ਵਿਲ ਸੀ ਟੂ ਰਿਚ ਸ਼ਾਇਨ ਇਨ ਪੰਜਾਬ ਉਹਦੇ ਲਾਸਟ ਇੱਕ ਗੱਲ ਬੀਜੇਪੀ ਦੀ ਕਨਫੀਡੈਂਸ ਸ਼ਾਇਨ ਤੁਹਾਨੂੰ ਯਾਦ ਆ ਗਿਆ ਯਾਦ ਆ ਤੁਮਕੇ 2004 ਚ ਇੱਕ ਨਾਰਾ ਲਾਇਆ ਸੀ ਭਾਜਪਾ ਸਾਫੀ ਸਰਕਾਰ ਨੇ ਇੰਡੀਆ ਸ਼ਾਇਨ ਹਾਥ ਦਿਖਣੀ ਪਈ ਸੀ ਹੁਣ ਕਹਿ ਰਹੇ ਨੇ ਕਿ ਵਾਈਬਰੈਂਟ ਇੰਡੀਆ ਵਿਕਸਿਤ ਭਾਰਤ ਇੱਕ ਪਾਸੇ ਕਹਿੰਦੇ ਨੇ ਭਾਰਤ 2000 ਪਤਾ ਨਹੀਂ ਸ਼ਾਇਦ 45 ਵਿੱਚ ਸੰਬਾਲੀ ਸਰਕਾਰ ਦੀ ਚ ਪਤਾ ਨਹੀਂ ਕਿੰਨੇ ਟ੍ਰਿਲੀਅਨ ਇਕਨੋਮੀ ਬਣਨੀ ਜਾ ਰਹੀ ਹੈ ਇੱਕ ਪਾਸੇ ਆਪ ਹੀ ਬੰਨੀ ਜਾਂਦੇ ਨੇ ਕਿ ਸਾਡਾ 140 ਕਰੋੜ ਵਿੱਚੋਂ 82 ਕਰੋੜ ਰੁਪਈਆ ਮੁਫਤ ਅਨਾਜ ਲੈ ਰਿਆ ਹਲੇ ਜਿਹੜਾ ਦੇਸ਼ ਦਾ 140 ਕਰੋੜ 'ਚੋਂ 82 ਕਰੋੜ ਬੰਦਾ ਮੁਫਤ ਅਨਾਜ ਆٹے ਦਾਲ ਦੁੱਧ ਤੇ ਨਿਰਭਰ ਰਹੇਗਾ ਇਹਦਾ ਮਤਲਬ ਜੋ ਗਰੀਬੀ ਸਾਡਾ ਤੋਂ ਥੱਲੇ ਲੈ ਰਿਆ ਵਾ

ਤਾ ਕਰਕੇ ਮੈਂ ਇੱਕ ਗਲਤ ਰੱਖਿਆ ਤੁਹਾਡਾ ਮੀਡੀਆ ਦਾ ਚੌਂਕ ਬਹੁਤ ਹੈ ਨਾ ਸਰ ਜਿਹੜੀ ਤੁਮ ਹਿੰਦਕਾਂ ਦੀ ਜਿੱਤਿਆ ਨੇ ਕੇਜਰੀਵਾਲ ਵੀ ਤਾਂ ਉਹਦਾ ਪਾਰਟ ਨੇ ਥੋੜੇ ਜਿਹੜੇ ਸੇਂਗੇ ਲੀਡਰ ਨੇ ਕੇਜਵਲ ਨੂੰ ਛਡਾਉਣ ਦੇ ਲਈ ਦਿੱਲੀ ਸਰਕਾਰ ਵਿੱਚ ਗਈ ਸੀ ਫਿਰ ਲੋਕ ਇੰਡੀਆ ਅਲਾਈਂਸ ਨੂੰ ਕਿਉਂ ਜਤਾਣ ਕਿਉਂਕਿ ਇਹ ਵੀ ਤਾਂ ਉਹਦੇ ਨਾਲ ਹੀ ਨਾਲ ਹੋਣੀ ਇੱਕ ਗੱਲ ਸਮਝੋ ਅੱਛੀ ਤਰ੍ਹਾਂ ਇੰਡੀਆ ਬ੍ਰਾਡਰ ਅਲਾਈਂਸ ਹੈਗਾ ਸਾਡਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੋਰੀ ਅਲਾਈਂਸ ਮੈਂ ਬੈਠਾ ਤੁਹਾਡੇ ਸਾਹਮਣੇ ਸਭ ਤੋਂ ਵੱਡਾ ਸ਼ਿਕਾਇਤ ਸਾਡਾ 99.999% ਕੈਡਰ ਵਾਸ ਵਿਕਟਿਮਾਈਜ਼ਡ ਇਨ ਆਫ ਦੇ ਦੋ ਸਾਲਾਂ ਦੇ ਬੱਚੇ ਸਰਪੰਚਾਂ ਕਾਂਗਰਸੀਆਂ ਦੇ ਲੱਭ ਲੱਭ ਕੇ ਕੱਢ ਕੱਢ ਕੇ ਬੱਚੇ ਕੌਂਸਲਰਾਂ ਦੇ ਉੱਤੇ ਬੱਚੇ ਮੀਤਿਆ ਤੋਰਦੀਆਂ ਪ੍ਰਧਾਨਗੀਆਂ ਚੱਕ ਦਿੱਤੀਆਂ ਸਰਕਾਰੀ ਤੰਤਰ ਨਾਲ ਇੱਥੇ ਸਾਡਾ ਕੋਈ ਉਹਨਾਂ ਦਾ ਕੀ ਅਲਾਈنس ਹੈਗਾ ਇਹ ਸਾਡਾ ਕੋਈ ਸਰੂਕਾਰ ਨਹੀਂ ਹੈਗਾ ਔਰ ਸਾਨੂੰ ਇਹ ਗੱਲ ਦਾਅਵੇ ਨਾਲ ਮੈਂ ਕਹਿ ਸਕਦਾ ਹਾਂ ਕਿ ਜਿਹੜੀ ਵੀ ਵੋਟ ਸਾਨੂੰ ਪਾਉਂਗੀ ਉਹ ਜੈਨੂਇਲੀ ਇੰਡੀਆ ਅਲਾਈنس ਵਿੱਚ ਜਾਊਗੀ ਜਿਹੜੀਆਂ ਕਿਸੇ ਹੋਰ ਪਾਰਟੀ ਨੂੰ ਜਾਵੇਗੀ ਇਟ ਇਜ਼ ਆਲ ਡਾਊਟਫੁਲ ਵੋਟ ਆਈ ਡੋਨਟ نو ਵੇਅਰ ਇਟ ਇਜ਼ ਗੋਇੰਗ ਟੂ ਗੋ ਐਟ ਦੀ ਐਂਡ ਆਫ ਦਿ ਡੇ ਕਨਾਲ ਸਾਹਿਬ ਅਗਰ ਤੁਸੀਂ ਜਿੱਤੀਆਂ ਨੇ ਉਹੀ ਤੁਸੀਂ ਸੁਰੂਚੀ ਰਹੋਗੇ ਕਿ ਪਿੰਡੀ ਰੱਖੋਗੇ ਕੁਝ ਮੈਨੂੰ ਦੱਸੋ ਕਿ ਮੈਂ ਤੁਹਾਨੂੰ ਲੱਗਦਾ ਵਾ ਕਿ ਕੋਈ ਬੇਈਮਾਨ ਆਦਮੀ ਹੈ ਮੈਂ ਜੋ ਵੀ ਆਪ ਨੂੰ ਸੇਵਾ ਲਈ ਤੁਹਾਡੇ ਨਾਲ ਕਰਨ ਵਾਸਤੇ ਆਇਆ ਵਾਂ ਵਾਈਬਲੂ ਦੀ ਕਿਰਪਾ ਦੇ ਨਾਲ ਤੁਸੀਂ ਮੈਨੂੰ ਇੱਥੋਂ ਇਲੈਕਟ ਕਰਕੇ ਭੇਜੋਗੇ ਆਈ ਵਿਲ ਡਿਸਚਾਰਜ ਮਾਈ ਡਿਊਟੀਆਂ ਐਜ਼ ਮੈਂਬਰ ਪਾਰਲੀਮੈਂਟ ਲੋਕ ਸਭਾ ਸੰਗਰੂਰ ਐਂਡ ਸਟੇ ਪੁਟ ਹੇਅਰ ਅਨਟਲ ਐਂਡ ਅਲੈਸ ਜਦ ਤੱਕ ਮੇਰੀ ਲੋਕੀਏ ਇਥੇ ਰਿਸਪੈਕਟ ਮੇਰੀ ਬਾਪ ਵਰਤੇ ਤੇ ਮੈਂ ਸਾਹਿਬ ਜੀ ਪਾ ਦੇ ਸ਼ਿਵ ਸਿੰਘ ਮਾਨ ਨੇ ਵੀ ਤੇ ਨੇ ਕਿਸੇ ਤਰ੍ਹਾਂ ਫਾਈਲ ਸਮਝਦੇ ਦੇਖ ਲਈ ਮੈਨੂੰ ਸਾਹਿਬ ਦੀ ਕਿਸੇ ਰਿਸਪੈਕਟ ਨਹੀਂ ਕੀਤੀ ਸੀ ਮਾਨ ਨੇ ਬੇਸਾਈ ਮੈਂ ਮੇਰਾ ਮੰਨਣਾ ਹੈ ਕਿ ਥੋੜਾ ਜਿਹਾ ਮੈਨੂੰ ਬਤਾਉਂਦੇ ਟਿਕਾ ਜ਼ੋਰ ਮੈਨੂੰ ਨਜ਼ਰ ਆ ਰਹੀ ਕਿ ਝਾੜੂ ਦਾ ਕਰਾਫ ਬਹੁਤ ਬੁਰੀ ਤਰ੍ਹਾਂ ਟਿਕਿਆ ਉਹਨਾਂ ਦੇ ਆਪਣੇ ਵਰਕ ਵਿੱਚ ਬਹੁਤ ਨਾਰਾਜ਼ ਉਹੀ ਮੈਨੂੰ ਕੰਟੈਕਟ ਕਰ ਰਹੇ ਨੇ ਚੰਗੇ ਚੰਗੇ ਸੀਨੀਅਰ ਜਿਹੜੇ ਉਹਨਾਂ ਦੇ ਲੈਵਲ ਦੇ ਇਥੋਂ ਤੱਕ ਉਹਨਾਂ ਦੇ ਬਲੌਕ ਸੇ ਪ੍ਰੈਜ਼ੀਡੈਂਟ ਜ਼ਿਲ੍ਹਾ ਪ੍ਰਧਾਨ ਜਿਹੜੇ ਕਣ ਉਹ ਸਾਡੇ ਸਾਡੇ ਨਾਲ ਸੰਪਰਕ ਨੇ ਤਾਂ ਅਗਰ ਅਗਰ ਉਹਨਾਂ ਦਾ ਵਰਕਰ ਕੈਟਰੀ ਖਤਾਸ਼ ਹੈ ਨਰਾਸ਼ ਹੈ ਕਿਉਂਕਿ ਉਹਨਾਂ ਨੂੰ ਮਿਲਿਆ ਹੀ ਕੁਛ ਨਹੀਂ ਵਿਚਾਰਿਆਂ ਨੂੰ ਇਸ ਕਰਕੇ ਮੈਨੂੰ ਲੱਗਦਾ ਕਿ ਮੀਥੀਅਰ ਦੀ ਪੋਜੀਸ਼ਨ ਕਾਫੀ ਡਮਾਡਡ ਹੋਣੀ ਕਿਹਾ ਸਰਦ ਸਿੰਘ ਜੀ ਚਿੰਮਾਰਕ ਹੈਜ਼ ਆਲਵੇਜ਼ ਵਨ ਔਰ ਸਪੈਸ਼ਲ ਇਟਸ ਓਕੇਸ਼ਨਸ ਪਿਛਲੀ ਆਰ ਸਿੱਤੂ ਮੂਸੇਵਾਲੇ ਦਾ ਕਤਲ ਦੀਪ ਸਿੱਤੂ ਦਾ ਮੌਤ ਹੋਣਾ ਇੱਕ ਜਜ਼ਬਾਤੀ ਲਹਿਰ ਸੀ ਜੀ ਉਹਨਾਂ ਨੂੰ ਵੋਟ ਗਈ ਜਦੋਂ ਇਹਨਾਂ ਦਾ ਆਪਣਾ ਡਾਟਾ ਬੇਸ ਹੈਗਾ ਉਹਨਾਂ ਦਾ ਜਦੋਂ 7 ਇਲੈਕਸ਼ਨਾਂ ਲੜੇ ਨੇ ਉਹਦੇ ਤੋਂ ਉਹ ਪੰਜ ਵਾਰ ਹਾਰੇ ਨੇ ਜਦੋਂ ਉਹ ਹਾਰੇ ਨੇ ਉਹਨਾਂ ਦੀ ਵੋਟ 40 45 50 55 60 ਹਜ਼ਾਰ ਰਹੀ ਜਿਆ ਜਰ ਕੇ ਕਾਂਗਰਸ ਇਸ ਦੇ ਕਿਡਰ ਬੇਸ 파 ਹੈਗਾ ਉਸਕੀ ਸਪੋਰਟ ਕਿਡਰ ਬੇਸ ਪਾਰਟੀ ਦੀ ਸਪੋਰਟ ਜਿਹੜੀ ਆ ਉਹ ਫਰਸਟ ਇਲੈਕਸ਼ਨ ਤੁਸੀਂ ਕੱਢ ਕੇ ਦੇਖੋ 2022 ਦਾ ਡਾਟਾ ਸਭ 2 ਲੱਖ 11 ਹਜ਼ਾਰ ਵੋਟ ਲਈ ਆ 2 ਲੱਖ ਨਾਲੋਂ ਜਿੱਤੇ ਨੇ ਕੋ ਕਾਂਗਰਸ ਦੇ ਪਿੱਛੇ ਤੋਂ ਇਹ ਸੀਟ ਜਿੱਤਰੀ ਕੋ ਬਹੁਤ ਹੀ ਧੂਰ ਨਹੀਂ ਹੈ। ਕਹਿੰਦਾ ਸਰ ਧੂਰੀ ਤੋਂ ਵੀ ਕੋਈ ਮੈਨੂ ਸ਼ੁਰੂ ਕੀਤਾ ਹੋਇਆ ਹੈ ਕਿ ਇਹ ਪਿੰਡ-ਪਿੰਡ ਤੇ ਜਾਵਾਂਗੇ ਕੋਈ ਮੈਨੂ ਅੱਗੇ। ਹਾਂਜੀ ਹਾਂਜੀ ਅੱਜ ਤੋਂ ਸ਼ੁਰੂਆਤ ਆ। ਪਹਿਲਾਂ ਮੈਂ ਸਾਰੇ 9 ਹਲਕਿਆਂ ਦੇ ਵਿੱਚ ਆਪਣੇ ਬੋਤਿਕ ਨੂੰ ਮਿਲਣ ਜਾਵਾਂ। ਜਿਦਨੇ ਰਾਉਂਡ ਕੰਪਲੀਟ ਹੋ ਜੂਗਾ ਬੱਡੀ ਕੰਪਲੀਟ ਹੋ ਜੂਗੀ ਪਿੰਡਾਂ ਦਾ ਦੌਰਾ। ਕਹਿੰਦਾ ਸਰ ਕੁਝ ਸ਼ਰਤਾਂ ਪਾਟਾਇਆ ਸਰ ਵੀ ਤੁਸੀਂ ਕਿਹ ਘਰ ਬਸ ਬਣਾਏ ਜਿਹੜੀ ਨਿੱਜੀ ਬਦਲ ਹੋ ਰਹੀ ਉਹ ਕੀਤੀ ਆ। ਤੁਸੀਂ ਪਲਾਟੋਰਮ ਤੇ ਆਇਆ ਹੋ ਉਹ ਕਿਹੜੇ ਤਰ੍ਹਾਂ ਦੇ ਨਿੱਜੀ ਬਦਲਾਖੋਰੀ ਦੇ ਕਾਰਨ ਆਇਆ ਕਿ ਕਿਉਂਕਿ ਲੋਕਲ ਲੀਡਰ ਸਾਡੇ ਬੋਲੀ ਸਾਫੀ ਨਾਰਾਜ਼ ਹੋਏ ਸੀ ਕਹਿੰਦੇ ਕਿ ਕਿੰਨਾ ਨਹੀਂ ਮੈਂ ਲੈ ਕੇ ਕਲੈਰੀਫਾਈ ਮੈਂ ਨਾ ਤਾਂ ਸੰਦੂਰ ਦੀ ਤਹਿਤ ਹੁੰਦੀ ਨਾ ਮੈਂ ਕਿਤੇ ਅਪਲਾਈ ਕੀਤਾ ਨਾ ਮੈਂ ਦਿੱਲੀ ਗਿਆ ਇਹ ਤਾਂ ਸਰਕਮਸਟੈਂਸਸ ਇਹੋ ਜਿਹੇ ਬਿਲਡ ਹੋਏ ਨੇ ਕਿ ਉਹਨਾਂ ਨੂੰ ਐ ਲੱਗਿਆ ਪਾਰਟੀ ਨੂੰ ਕਿ ਮੈਨੂੰ ਉੱਥੇ ਲੈ ਜਾਣ ਕੇ ਇਲੈਕਸ਼ਨ ਮਾਰੂ ਮੈਂ ਕਿਸੇ ਚੁਣੌਤੀ ਤੋਂ ਨਹੀਂ ਪਛਿਆ ਇਹ ਕੋਈ ਬਦਰਾ ਕੋਈ ਲੜਾਈ ਨਹੀਂ ਭਗਵਾਨ ਤੁਮਾਨ ਦਾ ਦਾ ਇਸ਼ੂ ਬਹੁਤ ਛੋਟਾ ਜਿਹਾ ਹੈਗਾ ਉਹ ਤਾਂ ਜੋ ਮੇਰੇ ਨਾਲ ਹੋਇਆ ਉਹ ਤਾਂ ਮੈਂ ਛੋਟਕ ਚੇਂਜ ਲੜ ਰਿਹਾ ਹਾਂ ਇਹਨਾਂ ਨੇ ਮੇਰੀ ਜਮਾਨਤ ਦਿੱਸਨਸ ਕਰਨ ਗਿਆ ਸੀ ਕਿ ਸੁਪਰੀਮ ਕੋਰਟ ਆਫ ਇੰਡੀਆ ਉਹਗਾ ਕੇ ਮਾਰੀ ਜਾਂਦੇ ਹਨ ਔਰ ਥੋੜੇ ਦਿਨ ਪਹਿਲਾਂ ਤੁਸਕੇਤਾ ਪੰਜਾਬ ਸਰਕਾਰ ਨੇ ਕਿਹਾ ਕਿ ਐਸੀ ਮਗਰਬੀ ਟ੍ਰਾਇਲ ਜਿਹੜੀ ਚੱਲ ਰਹੀ ਆ ਜਦ ਤੱਕ ਸੁਪਰੀਮ ਕੋਰਟ ਨੂੰ ਹੀਰਿੰਗ ਚੱਲ ਰਹੀ ਆ ਦੀ ਟ੍ਰਾਇਲ ਇਨ ਫਾਜ਼ਿਲਕਾ ਕੋਰਟ ਹੈਜ਼ ਬੀਨ ਸਟੇਡ ਧਰਫੋਰ ਇਹ ਮੇਰੀ ਕੋਈ ਪਰਸਨਲ ਲੜਾਈ ਨਹੀਂ ਕਿਉਂ ਨਾ ਮਾਫ ਕਰਨਾ ਉਹ ਤਾਂ ਮੈਂ ਬਾਅਦ ਜਦੋਂ ਸਮਾਂ ਹੋਵੇਗਾ

ਆ ਰੋਡ ਪੋਲਿਸੀਸ ਆਫ ਆਮ ਆਦਮੀ ਪਾਰਟੀ ਜਿਹੜਾ ਵੋਟਰ ਹੈ ਉਹ ਬਹੁਤ ਜ਼ਿਆਦਾ ਹੈ ਫਿਰ ਪਾਰਟੀ ਕੋ ਵੱਡਾ ਚੈਰਾ ਉਤਾਰਨ ਦੇ ਤੇ ਕੀ ਲੋੜ ਪਈ ਕੀ ਸੰਗਰੂਰ ਦੇ ਕਿਹਦੇ ਲੀਡਰ ਦੇ ਉੱਤੇ ਪਾਰਟੀ ਯਕੀਨ ਨਹੀਂ ਸੀ ਕਿ ਸੀਟ ਕੱਢ ਸਕਦੇ ਨੇ ਕਿਉਂਕਿ ਜੇਕਰ ਗੱਲ ਕੀਤੀ ਜਾਵੇ ਹੁਣ ਕਿਸੇ ਪਾਰਟੀ ਕੋ ਵੱਡਾ ਚੈਰਾ ਬਹੁਤ ਨਹੀਂ ਪਿਆਦਾ ਦੋ ਸਾਲ ਵੀ ਇਹਨਾਂ ਨੇ ਕਾਫੀ ਚੜ੍ਹ ਤੋਂ ਮਿਹਨਤ ਕਰਦੇ ਆ ਰਹੇ ਨੇ ਅੱਜ ਪਾਰਟੀ ਨੇ ਜੋ ਪਿੱਛੇ ਕਰਦਾ ਕੀ ਤੱਕ ਕੀ ਇਹ ਜੇ ਪਹਿਲਾਂ ਮੈਨੂੰ ਸੁਣੋ ਇੱਕ ਮਿੰਟ ਇਹ ਟਿਕਟ ਮੈਂ ਤਾਂ ਨਹੀਂ ਦਿੱਤੀ ਦੀ ਪਾਰਟੀ ਦੀ ਟਿਕਟ ਪ੍ਰੋਸੈਸਰ देयर इज ए रिकमेंडेशन फ्रॉम ਬਿਲੋਨ देन देयर इज अ स्टीयरिंग कमिटी देन देयर इज अ सेंट्रल एक्ਟੀਵਿਟੀ ਪਾਰਟੀ ਨੂੰ ਕੋਈ ਜਿਹੜੀ ਟਿਕਟ ਨਹੀਂ ਆਣੀ ਉਹ ਮੈਂ ਆਪਣੇ ਹੁਕਮ ਦੇ ਆਦੇਸ਼ ਨਾਲ ਆ ਕਿ ਟਿਕਟ ਮੰਗਣਾ ਸਵਦਾ ਅਧਿਕਾਰ ਆ ਗੋਲਦੀ ਤਲਬੀਗ ਦਾ ਬਜਿੰਦਰ ਸਿੰਘਲਾ ਜੀ ਦਾ ਵਾਲੇ ਢਿੱਲੋਂ ਦਾ ਅਗਰ ਕੋਈ ਹੋਰ ਵੀ ਮੰਗਾ ਮੈਂ ਉਹਨੂੰ ਸਪੋਰਟ ਕਰਦਾ ਹਾਂ ਬਟ ਵਾਂਸ ਦੀ ਪਾਰਟੀ ਹੈਜ਼ ਡਿਸਾਈਡਡ ਔਰ ਗੋਲਦੀ ਤੁਹਾਡੇ ਸਾਹਮਣੇ ਬੈਠੇ ਨਰੂ ਮੈਨੂੰ ਬੁਲਾ ਕੇ ਕਹਿ ਰਹੇ ਨੇ ਕਿ ਅਸੀਂ ਫੋਰਨਰ ਦੇ ਜਿਹੜੀ ਸਾਡੀ ਭੈਣ ਆ ਸਿਮਰਤ ਕੰਗੂੜਾ ਤੇ ਦਿੱਤਾ ਕੁਸ਼ ਪਕੀਲੇ ਉਹ ਪਾ ਜਾ ਰਹੇ ਹਨ ਸਭ ਕੰਮ ਜਮੀਨੀ ਟਾਣ ਦੇ ਵਿੱਚ ਹੋੜੀ ਨੂੰ ਉੱਤਰਿਆ ਗਿਆ ਸੀ ਪਰ ਹੁਣ ਉਹ ਕਿਹਦੇ ਵਿੱਚ ਬੈਠ ਕੇ ਪ੍ਰੋਗਰਾਮ ਦੇ ਵਿੱਚ ਵੀ ਵਿਜੇਂਦਰ ਸਿੰਘ ਨਾਲ ਹੋ ਗਿਆ ਇਹ ਸਵਾਲ ਵਿਜੇਂਦਰ ਸਿੰਘ ਨਾਲ ਗੱਲ ਆਇਆ ਮੈਂ ਵਿਜੇਂਦਰ ਸਿੰਘ ਨਾਲ ਵਿਜੇਂਦਰ ਸਿੰਘ ਨਾਲ ਮੁਲਾਕਾਤੇ ਮਿਲ ਕੇ ਆਵਾ ਚੀਕੋ ਤੁਸੀਂ ਕੱਲ 11 ਵਜੇ ਦਰਸ਼ਨ ਲੈਣਾ ਸੰਗੂਰ ਮੰਦਰ ਕਰ ਇਹ ਸਿਖਰ ਦਾ ਵਰਕ ਇਸ ਸੰਗੂਰ ਵਿੱਚ ਰੱਖੀ ਜਾ ਰਹੀ ਹੈ ਪਰਸੋਂ ਬਰਨਾਲੇ ਆ ਚੌਥੇ ਲੈ ਰਹੇ ਆ ਉਸ ਤੋਂ ਅੱਗੇ ਸੁਨਾਮ ਹੈ ਉਸ ਤੋਂ ਅੱਗੇ ਚੱਲਾਂਗੇ ਕੱਲ ਦਰਬੀ ਗੋਲਡੀ ਨੇ ਇੱਕ ਵੱਡੇ ਲੀਟਰ ਦਾ ਨਾਮ ਲਿਆ ਸੀ ਕੋਈ ਨਾਮ ਨਹੀਂ ਲਿਆ ਜੀ ਦਰਬੀ ਨੂੰ ਇਸ਼ਾਰਾ ਕਰਦਾ ਨਾ ਸੀ ਸਰ ਗੱਲ ਇਹ ਤਾਂ ਹੈ ਵੀ ਜਿੱਦਨੇ ਬਿਟੋ ਸਰ ਗੱਲ ਇਹ ਤਾਂ ਹੈ ਵੀ ਗੋਲਡੀ ਨੇ ਆ ਉਹ ਤੱਕ ਸਰ ਮਾਨ ਫਕਰ ਦੀ ਦੋਨੋਂ ਮੀਆਂ ਬੀਬੀ ਇਹ ਮਹਿਤ ਕਰਦੇ ਨੇ ਪਿੰਡ ਪਿੰਡ ਜਾਂਦੇ ਨੇ ਜੀ ਪਰ ਇਸ ਤੋਂ ਵੱਡੇ ਨੂੰ ਕਿਉਂ ਪਿੱਛੇ ਛੱਡਿਆ ਗਿਆ ਕੰਮ ਪੱਟ ਬਣਾਉਣਾ ਕੋਈ ਗੱਲ ਨਹੀਂ ਗੱਲ ਦੱਸੋ ਜੀ ਜੀਪੀ ਕੋਲ ਨੂੰ ਮੈਂ ਬਈ ਕਾਂਗਰਸ ਨੂੰ ਰਾਏ ਕਰਾਇਆ ਹੈ ਔਰ ਗਾਲੀ ਕਢਵਾਉਣਾ ਤੁਸੀਂ ਕੋਲੇ ਨਹੀਂ ਕਰਦੇ ਉਹ ਜਰਨਲ ਵਾਲੇ ਸਮੇਂ ਦੇ ਵਿੱਚ ਬੋਲਡਿੰਗ ਇਸ ਗੋਇੰਗ ਟੂ ਗੈਟ ਇਸ ਡਿਊ ਮੈਂ ਮੈਂ ਤੁਹਾਨੂੰ ਕਹਿ ਰਿਹਾ 2027 ਦੀ ਇਲੈਕਸ਼ਨ ਸਾਡੇ ਕਿਸਮਤ ਪੰਜਾਬ ਸਰਕਾਰ ਦੇ ਵਿੱਚ ਇਸ ਹੋਏ ਤੋਂ ਹੋਰ ਵੀ ਇੰਪੋਰਟੈਂਟ ਹੈ ਮੈਨੂੰ ਮਿਲਣੀ ਸੀ ਪੀਸ ਦੋਣਾ ਆਪਸ ਨੈਗੇਟਿਵ ਸਰ ਸਰ ਕੀ ਗੱਲ ਬਤਿਓ ਇਹ ਕਿਹਨਾਂ ਮੇਰੇ ਅਧਿਕਾਰ ਖੇਤਰ ਪਾਰਟੀ ਪੰਜਾਬ ਪਰ ਪਾਰਟੀ ਬਲਾਨੀ ਟਵੀਨ ਕਿਸ ਤਰ੍ਹਾਂ ਵਾਲੇ ਤੋਂ ਤੁਹਾਡੀ ਪਾਰਟੀ ਦੇ ਵਿਚਾਰ ਦੇ ਮੁੱਖ ਮੰਤਰੀ ਪੰਜਾਬ ਦੇ ਖਾਤੇ ਦੇ ਉੱਪਰ ਬਾਅਦ ਵਿੱਚ ਸਟੇਜਾਂ ਦੇ ਵਿੱਚ ਜਾ ਕੇ ਪ੍ਰਚਾਰ ਕਰ ਰਹੇ ਨੇ ਕੱਲ ਵੀ ਉਹ ਉੱਤੇ ਜਾ ਕੇ ਮੀਡੀਆ ਦੇ ਸਾਹਮਣੇ ਰੋਏ ਨੇ ਯਸਾਤ ਮੈਂ ਦੇਖਿਆ ਕਿ ਵਿਸ਼ੇ ਦਾ ਮੋਰਲ ਕੋਡ ਆਫ ਕੰਡਕਟ ਬਣ ਚੁੱਕਾ ਹੈ ਅਗਰ ਉਸ ਸਿਦਾਰੀ ਜਹਾਜ਼ ਦਾ ਦੁਰਉਪਯੋਗ ਕਰ ਰਹੇ ਨੇ ਤਾਂ ਸਰਾਸਰ ਜਲਦ ਜਿਹੜਾ ਉਹ ਪਹਿਲਾ ਚੋਣ ਜਾਫਤੇ ਤੋਂ ਜੋ ਦੂਰ ਕਿਉਂ ਉਹਨਾਂ ਨੇ ਕੀਤਾ ਕਿ ਜਿਸ਼ਰੀਵਾਲ ਨੇ ਭਗਵੰਤ ਮਾਨ ਨੂੰ بطور ਡਰਾਈਵਰ ਯੂਜ਼ ਕੀਤਾ ਸਾਡਾ ਜਹਾਜ਼ ਕਦੀ ਚन्नई ਕਦੀ ਬੈਂਗਲੌਰ ਕਦੀ ਤੁਹਾਡੇ ਝਾਰਖੰਡ ਤੇ ਕਦੀ ਤੇ ਬਿਹਾਰ ਦੇ ਵਿੱਚ ਜਾਂਦਾ ਰਿਹਾ ਜਿਹਦਾ ਕੋਈ ਮਕਸਦ ਨਹੀਂ ਸੀਗਾ ਸਿਰਫ ਜਿਸ਼ਰੀਵਾਲ ਨੂੰ ਫੈਸਿਲਿਟੇਟ ਕਰਨ ਵਾਸਤੇ ਉਹਦੀ ਪੋਲਿਟਿਕਸ ਨੂੰ ਪ੍ਰੋਮੋਟ ਕਰਨ ਵਾਸਤੇ ਹੀ ਵਾਸ ਫਲਾਈਂਗ ਦਾ ਇੱਕ ਰਾਉਟ ਆਫ ਜਿਹੜਾ ਕਿ ਗਲਤ ਸੀਗਾ ਔਰ ਅੱਜ ਵੀ ਜਿਹੜਾ ਹੁਣ ਲੋਰੇ ਨਹੀਂ ਕਿੰਨੇ ਵਾਸਤੇ ਉਹਨਾਂ ਨੂੰ ਉੱਦੜ ਰੋਣਾ ਨਹੀਂ ਆਇਆ ਜਦੋਂ ਭਾਈ ਅੰਮ੍ਰਿਤਪਾਲ ਦੀਆਂ ਔਰਤਾਂ ਤੇ ਉਹਦੀ ਮਾਂ ਭੁੱਖੀ ਬੈਠੀ ਸੀਗੀ ਅੰਮ੍ਰਿਤਸਰ ਪੁਖਰਪਾਲ ਤੇ ਉਹਦੀ ਮਾਂ ਨੂੰ ਜਦੋਂ ਗ੍ਰਿਫਤਾਰ ਕੀਤਾ ਇਹਨੂੰ ਉਦੋਂ ਰੋਣਾ ਨਹੀਂ ਆਇਆ ਜਦੋਂ ਸ਼ੁਭਕਰਨ ਮਰਿਆ ਬਾਅਦ ਸਾਡੇ ਕਿਸਾਨ ਇੱਕ ਗੋਲੀ ਵੱਜ ਗਈ ਉਹਦੇ ਉਸ ਦਿਨ ਭਗਵਾਨ ਦੀ ਮਾਂ ਨੂੰ ਰੋਣਾ ਨਹੀਂ ਆਇਆ ਕਿਉਂਕਿ ਜਦੋਂ ਸਾਡੇ ਕਿਸਾਨ ਕੁੱਟੇ ਗਏ ਨੇ ਉੱਥੇ ਸ਼ੱਭੂ ਬਾਰਡਰ ਉਦੋਂ ਰੋਣਾ ਨਹੀਂ ਆਇਆ ਜਦੋਂ ਸਾਡੀਆਂ ਧੀਆ ਭੈਣਾਂ ਦੇ ਚੈਨੀਆਂ ਸਨੈਚ ਹੁੰਦੀਆਂ ਡਰਗ ਵਾਲੇ ਐਲੀਮੈਂਟ ਚਾਕੇ ਉਹਨਾਂ ਦੇ ਗળા ਤੋਂ ਖੋਹ ਲੈਂਦੇ ਨੇ ਕਾਲੀਆਂ ਕੰਨ ਪਾੜ ਦਿੰਦੇ ਨੇ ਉਹਨੂੰ ਰੋਣਾ ਨਹੀਂ ਆਇਆ ਇਸ ਨੂੰ ਸਰਪੀ ਕੋ ਮਾਨੂੰ ਦੇ ਜਗਰਾਉਂ ਨਹੀਂ ਇਹਨਾਂ ਨੇ ਕੋਠੇ ਦੇ ਕਬਜ਼ਾ ਕਰਦਾ ਗੁਣਾ ਨਹੀਂ ਆਇਆ ਘਟਾਰੂ ਚੱਕ ਨੇ ਵੱਧ ਫੈਲੀ ਕਰਦੇ ਇੱਕ ਨੌਜਵਾਨ ਨੂੰ ਇੱਕ ਕੋਇਟ ਕੀਤਾ ਉਸਨੂੰ ਗੁਣਾ ਨਹੀਂ ਆਇਆ ਇਸ ਨੂੰ ਦੇਰ ਫੁਰ ਆ ਜਿਹੜਾ ਰੋਇਆ ਵਾ ਇਹ ਪਖੰਡ ਸੀ ਹੁੰਦਾ ਔਰ ਤੇਜਰੀਵਾਲ ਇੱਕ ਇੱਕ ਮਲਟੀ 100 ਕਰੋੜ ਸ਼ਰਾਬ ਘਟਾਲੇ ਵਿੱਚ ਇਨਡਾਈਟਿਡ ਹੈ ਹੀ ਹੈ ਬੀ ਅਰੈਸਟਿਡ ਉਸ ਨੂੰ ਹਾਈ ਕੋਰਟ ਨੇ ਜਦੋਂ ਬੇਲ ਆਪਣੇ ਚੈਲੰਜ ਕੀਤਾ ਹਾਈ ਕੋਰਟ ਨੇ ਕਿਹਾ ਕਿ ਸਾਡੇ ਪੀਡੀ ਕੋਡ ਕੁਖਤਾ ਸਪੂਟ ਨੇ ਕਿ ਜੈਨੋਟ ਬੀ ਰਿਲੀਜ਼ ਫਿਰ ਵੀ ਕਹੀ ਜਾਂਦੇ ਅਸੀਂ ਕੱਟੜ ਜਮਾਨਦਾਰ ਆ ਇਸ ਕਰਕੇ ਇਹ ਉਹਦਾ ਜਿਹੜਾ ਹੋਣਾ ਸੀਗਾ ਇਹਨੂੰ ਲੱਗਦਾ ਕਿ ਉਹ ਪੰਜਾਬ ਤੋਂ ਕੁਭਾਰਟ ਆ ਰਹੀ ਹੈ ਇਹ ਹੋਏ ਇਮੋਸ਼ਨਲ ਕਾਰਡ ਖੇਡਿਆ ਕਿ ਮੈਂ ਕਿਸੇ ਤਰੀਕੇ ਨਾਲ ਬਚਾ ਜਜ਼ਬਾਤੀ ਪੰਜਾਬ ਪੰਜਾਬ ਸਰਦਾਰ ਜੀ ਮੈਂ ਜਾਓ ਦੱਸਾਂ ਲੱਗਦਾ ਭੱਜਿਆ ਨਹੀਂ ਸਵਾਲਾਂ ਤੋਂ ਪਰ ਹੋ ਮੇਰੀ ਅੱਗੀ ਕਮਿਟਮੈਂਟ ਸੀ ਕਿ ਤੁਸੀਂ ਆਏ ਹੋ ਕੋੜਾ ਸਾਹ ਲਾਂਟਿਕਸ ਵਾਲੇ ਲੋਕ ਭਾਵੇਂ ਆਪਾਂ ਪਾਰਟੀ ਪਰ ਆਨੰਦ ਨਾਲ ਵੀ ਡੀਲ ਕੀਤਾ ਗਿਆ ਕਿ ਜਿਹੜੇ ਅਗਰਦਨ ਬਿੱਟੂ ਸਾਹਿਬ ਉਹ ਭਾਜਪਾ ਚ ਗਏ ਸੀ ਪਰ ਉਹਨਾਂ ਨੇ ਗੈਂਦ ਸਾਹਿਬ ਦੀ ਜਿਹੜੀ ਫੋਟੋ ਲਾਈ ਹੈ ਉਹ ਕਹਿ ਰਹੇ ਨੇ ਕਿ ਤੁਸੀਂ ਤਾਂ ਆਪਣੇ ਆਦਰ ਦੇ ਲਈ ਚਲੇ ਗਏ ਭੁਖਲੇ ਚਲੇ ਗਏ ਪਰ ਗੈਂਦ ਸਾਹਿਬ ਦੀ ਜਿਹੜੀ ਸਾਥਤਾ ਉਹ ਉਹ ਨਾ ਕਰੋ ਭਾਰਤਾਂ ਦੇ ਬੋਰਡ ਦੇ ਉੱਪਰ ਜਿਹੜੀ ਫਰੰਟ ਦੇ ਬੇਜਮਾਨ ਬਿੱਟੂ ਜੀ ਸ਼ਰਾਬ ਦੀ ਸੀ ਸ਼ਰਾਬ ਦੀ ਕਾਸੀ ਆਏ ਬਸੇ ਜੋ ਦਿੱਲੀ ਚ ਘਟਾਲਣਾ ਉਹ ਇਟਿਕ ਕੱਪ ਕਾਫੀ ਪੇਸਟ ਪਾਲਸੀ ਹੈ ਪੰਜਾਬ ਦੀ ਉਹੀ ਪਲੇਅਰਸ ਨੇ ਉਹੀ ਕਮਿਸ਼ਨ ਨੇ ਉਹੀ ਬੰਦੇ ਨੇ ਉਹੀ ਅਫਸਰ ਆ ਔਰ ਮੈਂ ਸਮਝਦਾ ਕਿ ਦਿਨ ਦੂਰ ਨੇਗਾ ਜਦ ਤੱਕ ਦਿੱਲੀ ਇੱਕ ਸ਼ਰਾਬ ਘਟਾਲੇ ਤੇ ਪਰਸ਼ਤੇ ਪੰਜਾਬ ਦੀ ਸ਼ਰਾਬ ਘਟਾਲੇ ਦੀ ਇਨਵੈਸਟੀਗੇਸ਼ਨ ਹੋਵੇਗੀ ਕਿ ਸੀਬੀਆਈ ਨੇ ਆਲਰੇਡੀ ਬਹੁਤ ਸੀਨੀਅਰ ਜਿਹੜੇ ਆਈਐਸ ਅਫਸਰ ਦੇ ਐਕਸਾਈਜ਼ ਐਕਸਾਈਜ਼ ਦੇ ਟੈਕਸੇਸ਼ਨ ਕਮਿਸ਼ਨਰਸ ਨੇ ਉਹਨਾਂ ਦੀ ਸਟੇਟਮੈਂਟਸ ਰਿਕਾਰਡ ਕਰਤੀਆਂ ਮੈਨੂੰ ਲੱਗਦਾ ਕਿ ਚੀਮਾ ਸਾਹਿਬ ਤੇ ਵੀ ਦਿਨ ਜਿਹੜੇ ਨੇ ਉਹ ਗਿਣਤੀ ਦੇ ਰਹੇ ਨੇ ਬਿਲਕੁਲ ਸਹੀ